ਪਟਿਆਲੇ ਦਾ ਸਫ਼ਰ ਜਾਰੀ ਹੈ ਜੀ ਤੇ ਹੁਣ ਪਹੁੰਚੇ ਹਾਂ ਜੀ ਪੁਰਾਣੀ ਟਰੈਕਟਰ ਮਾਰਕੀਟ ਦੇ ਵਿੱਚ। ਇਸੇ ਜਗ੍ਹਾ ਤੇ, ਜਿਸ ਜਗ੍ਹਾ ਤੇ ਹੁਣ ਤੁਹਾਨੂੰ ਲੈ ਕੇ ਆਏ, ਇੱਥੇ ਦਾ ਜਿਹੜਾ ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ ਦੇ ਨਾਲ Fish ਦਾ ਅਚਾਰ ਬਣਦਾ, ਬਹੁਤ ਫੇਮਸ ਆ। ਬੰਬੇ ਤੱਕ ਵੱਡੇ ਵੱਡੇ ਐਕਟਰ ਤੱਕ ਇਹਨਾਂ ਦੇ ਅਚਾਰ ਦੇ ਫੈਨ ਨੇ। ਤੇ ਹੁਣ ਆਪਾਂ ਆਏ ਕਿੱਥੇ? ਪਹਿਲਾਂ ਤੁਸੀਂ ਮਾਰਕੀਟ ਦੇਖੋ, ਮਾਰਕੀਟ ਬਹੁਤ ਪਿਆਰੀ ਆ, ਬੜੀ ਸੋਹਣੀ ਮਾਰਕੀਟ ਆ। ਉਹਦੇ ਬਿਲਕੁਲ ਸਾਹਮਣੇ ਇੱਕ ਹੈਗਾ ਜੀ ਕਾਲਾ ਚਿਕਨ ਕਾਰਨਰ, ਤੇ ਇੱਥੇ ਬਾਈ ਹੁਣੀ ਸਰਦਾਰ ਜੀ ਨੇ ਬਹੁਤ ਕੁਝ ਵਧੀਆ ਬਣਾਉਂਦੇ ਨੇ। ਇੱਥੇ ਤੁਹਾਨੂੰ ਇੱਕ ਵਾਰੀ ਪਹਿਲਾਂ ਦਿਖਾ ਦਈਏ ਜਿਹੜਾ ਇਹਨਾਂ ਦਾ ਬਾਈ ਹੁਣਾਂ ਦਾ ਕਾਰਡ ਲੱਗਿਆ ਹੋਇਆ, ਤੇ ਲਗਭਗ ਅਠਾਈ ਸਾਲ ਪੁਰਾਣੀ ਜਿਹੜੀ ਸ਼ਾਪ ਆ ਬਾਈ ਹੁਣਾਂ ਦੀ। ਤੇ ਹੁਣ ਚੱਲਦੇ ਆ ਬਾਈ ਹੁਣਾਂ ਕੋਲ ਅੰਦਰ ਗੱਲਬਾਤ ਕਰਨ ਲਈ ਤੇ ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਅਚਾਰ ਇਹਨਾਂ ਦੇ ਕੋਲ ਹੁੰਦੇ, ਕਿਉਂਕਿ ਤਿੰਨ ਚਾਰ ਤਾਂ ਮੈਨੂੰ ਪਤਾ, ਬਾਕੀ ਹੋਰ ਕਿਹੜੀ ਕਿਹੜੀ ਚੀਜ਼ਾਂ ਨੇ ਬਾਈ ਹੁਣਾਂ ਕੋਲ, ਕੀ ਕੀ ਆਈਟਮਸ ਨੇ, ਉਹ ਹੁਣ ਆਪਾਂ ਤੁਹਾਨੂੰ ਦਿਖਾਉਣੇ, ਕਿਉਂਕਿ ਬਾਈ ਹੁਣੀ ਉਧਰ ਲੱਗੇ ਕੰਮ ਤੇ। ਤੇ ਹੁਣ ਆਪਾਂ ਬਾਈ ਹੁਣਾਂ ਨਾਲ ਕਰਦੇ ਹਾਂ ਗੱਲਬਾਤ। ਤੇ ਲਓ ਜੀ, ਮੇਰੇ ਨਾਲ ਬਾਈ ਹੁਣੀ ਮੌਜੂਦ ਨੇ। ਬਾਈ ਜੀ ਸਤਿ ਸ਼੍ਰੀ ਅਕਾਲ। ਭਾਜੀ
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਹਾਲ ਚਾਲ, ਠੀਕ ਹੋ?
ਸ਼ੁਕਰ ਸ਼ੁਕਰ ਹੈ ਮਹਾਰਾਜ ਦਾ, ਤੁਸੀਂ ਸੁਣਾਓ ਜੀ, ਠੀਕ ਠਾਕ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਚਲੋ ਸ਼ੁਕਰ
ਤੇ ਭਾਜੀ ਮੈਨੂੰ ਇੰਨਾ ਪਤਾ ਲੱਗਾ ਵੀ ਤੁਹਾਡੇ ਜਿਹੜੇ ਅਚਾਰ ਨੇ, ਕਹਿੰਦੇ ਉਹ ਬੜੀ ਬੰਬੇ ਤੱਕ ਤੂਤੀ ਬੋਲਦੀ ਹੈ, ਸੱਚੀ ਗੱਲ ਆ?
ਜੀ। ਇਹ ਮਹਾਰਾਜ, ਉਸ ਮਹਾਰਾਜ ਦੀ ਕਿਰਪਾ ਹੈ। ਉਹ ਚੜ੍ਹਾਉਣ ਵਾਲਾ ਵੀ ਤੂਤੀ ਹੋਈ ਹੈ, ਉਤਾਰਨ ਵਾਲਾ ਵੀ ਹੋਈ ਹੈ।
ਜੀ
ਉਹਦੀ ਕਿਰਪਾ ਹੋਵੇ ਤਾਂ ਸਭ ਪਾਸੇ ਚੜ੍ਹਾ ਦਿੰਦਾ ਜੀ ਉਹ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ, ਬਹੁਤ ਵਧੀਆ। ਭਾਜੀ ਕਿਹੜੇ ਕਿਹੜੇ ਅਚਾਰ ਆ ਜਿਹੜੇ ਇੰਨੇ ਤੁਹਾਨੂੰ ਫੇਮਸ ਕਰਤਾ?
ਭਾਜੀ ਮੇਰੇ ਕੋਲ ਚਿਕਨ ਦਾ ਅਚਾਰ ਹੈ, ਮਟਨ ਦਾ ਅਚਾਰ ਹੈ, Fish ਦਾ ਅਚਾਰ ਹੈ, ਐਗ ਦਾ ਅਚਾਰ ਹੈ, ਵੈਜ ਦੇ ਵਿੱਚ ਮ ਵੈਜ ਮਸ਼ਰੂਮ ਦਾ ਅਚਾਰ ਹੈ, ਅਤੇ ਬਾਕੀ ਜੇ ਸੀਜ਼ਨ ਦੇ ਵਿੱਚ ਆਲੂ ਦਾ ਅਚਾਰ ਵੀ ਪਾ ਕੇ ਦੇ ਦਿੰਦੇ ਹਾਂ ਜਦੋਂ।
ਜੀ ਹੂੰ ਅੱਛਾ ਹੂੰ ਆਲੂ ਅਚਾਰ ਵੀ, ਕਿਆ ਬਾਤ ਹੈ ਭਾਜੀ।
ਜੀ ਜੀ, ਔਨ ਡਿਮਾਂਡ ਹੈ ਜੀ ਬਸ।
ਅੱਛਾ, ਇਹ ਔਨ ਡਿਮਾਂਡ ਚੀਜ਼ਾਂ ਨੇ।
ਜੀ ਜੀ।
ਅੱਛਾ, ਜਿਹੜੀਆਂ ਤੁਹਾਡੇ ਕੋਲ ਅਵੇਲੇਬਿਲਟੀ ਹੁੰਦੀ ਹੈ ਉਹ ਕਿਹੜੀ ਕਿਹੜੀ ਅਚਾਰ ਦੀ ਹੁੰਦੀ ਹੈ?
ਚਿਕਨ ਦਾ ਅਚਾਰ ਵਿਦ ਬੋਨ 'ਚ ਵੀ ਹੁੰਦਾ, ਬੋਨਲੈਸ 'ਚ ਵੀ ਹੁੰਦਾ।
ਓਕੇ,
ਮਟਨ ਦਾ ਅਚਾਰ ਬੋਨਲੈਸ 'ਚ ਵੀ ਹੈ, ਵਿਦ ਬੋਨ 'ਚ ਵੀ ਹੈ।
ਵਿਦ ਬੋਨ ਵੀ ਆ। ਓਕੇ
Fish ਦਾ ਅਚਾਰ ਹੈ, ਉਹ ਬੋਨਲੈਸ ਹੀ ਹੁੰਦਾ ਜੀ।
ਜੀ,
ਬਾਕੀ ਐਗ ਦਾ ਅਚਾਰ, ਵੈਜ ਮਸ਼ਰੂਮ ਦਾ ਅਚਾਰ
ਓਕੇ। ਇਹ ਤਾਂ ਹੋ ਗਿਆ ਭਾਜੀ ਜਿਹੜੇ ਤੁਹਾਡੇ ਅਚਾਰ।
ਜੀ।
ਹੁਣ ਆ ਜਾਈਏ ਆਪਾਂ ਤੁਹਾਡੇ ਰੈਸਟੋਰੈਂਟ ਦੇ ਵਿੱਚ ਵੀ, ਇੱਥੇ ਕੀ ਕੀ ਤੁਸੀਂ ਬੈਸਟ ਬਣਾਉਂਦੇ ਹੋ, ਕੀ ਕੀ ਖਾਸ ਚੀਜ਼ਾਂ ਨੇ?
ਭਾਜੀ ਮੇਰੇ ਕੋਲ ਹੈਗਾ ਜੀ ਰੋਸਟਡ ਮਟਨ, ਜਿਹਨੂੰ ਦਿੱਲੀ ਵਾਲੇ ਕਹਿੰਦੇ ਬਰਰਾ ਵੀ ਕਹਿੰਦੇ ਆ।
ਓਕੇ, ਬਰਰਾ।
ਹਾਂਜੀ ਹਾਂ, ਠੀਕ ਹੈ, ਰੋਸਟਡ ਮਟਨ ਜਾਂ ਬਰਰਾ।
ਹੂੰ ਹੂੰ
ਐਂਡ ਚਿਕਨ ਦੇ ਵਿੱਚ ਚਿਕਨ ਮਲਾਈ ਟਿੱਕਾ ਸਪੈਸ਼ਲ ਹੈ ਆਪਣਾ ਜੀ।
ਅੱਛਾ, ਪਰ ਇੱਕ ਭਾਜੀ ਬਰਰਾ ਆਈਟਮ ਜਿਹੜੀ ਹੈ ਨਾ, ਉਹ ਬੜੀ ਯੂਨੀਕ ਤੇ ਬੜੀ ਇੱਕ ਨਾ ਤਰੀਕੇ ਨਾਲ ਬਣਾਉਣ ਵਾਲੀ ਚੀਜ਼ ਆ।
ਜੀ, ਬਾਕੀ ਮੇਨ ਕੋਰਸ 'ਚ ਵੀ ਬੜੀਆਂ ਆਈਟਮ ਹੈ ਜੀ ਮੇਰੇ ਕੋਲ। ਬਿਲਕੁਲ ਜੀ ਬਿਲਕੁਲ, ਕਈ ਲੋਕ ਕਹਿੰਦੇ।
ਕਈ ਕਈ ਲੋਕ ਇੱਦਾਂ ਦੇ ਉਹ ਬਣਾ ਦਿੰਦੇ ਆ, ਸਿਰਫ ਰੋਸਟ ਰੋਸਟ ਕਰਕੇ ਦੇ ਦਿੰਦੇ ਆ, ਲਓ ਜੀ ਬਰਰਾ ਬਣ ਗਿਆ।
ਹਾਂਜੀ ਹਾਂ, ਉਹ ਚੀਜ਼ ਦੇਖੋ, ਅਸੀਂ ਸਿਸਟਮ ਸਿੰਪਲੀ ਉਹਨੂੰ ਕੁਛ ਵੀ ਨਹੀਂ ਲਾਣਾ, ਅਦਰਕ ਲਸਣ ਦੀ ਪੇਸਟ, ਨਮਕ ਮਿਰਚ, ਬਸ ਹੋਰ ਕੁਛ ਨਹੀਂ ਹੈ।
ਹੂੰ ਬਸ, ਕਿਆ ਬਾਤ।
ਕਈ ਤਾਂ ਕਹਿ ਦਿੰਦੇ ਆ ਜੀ ਉਬਾਲ ਕੇ ਬਣਾਤਾ ਜੀ, ਕੁਛ ਕਰਤਾ। ਮੈਂ ਤੁਹਾਨੂੰ ਕੱਚਾ ਰੋਅ ਦਿਖਾ ਦਾਂਗਾ ਵੀ ਆਹ ਦੇਖੋ ਤਿਆਰ ਇੱਦਾਂ ਕਰਾਂਗੇ ਜੀ ਤਿਆਰ।
ਓਕੇ। ਅੱਛਾ, ਤੁਹਾਡਾ ਜਿੱਦਾਂ ਹੁਣ ਮਲੇਰਕੋਟਲੇ ਚੱਲ ਜਾਈਏ, ਉੱਧਰ ਬਰਰਾ ਦਿੰਦੇ ਆ ਮੱਖਣ ਦੇ ਨਾਲ ਉਹਨੂੰ ਕਰਕੇ, ਬਾਅਦ ਚ ਮੱਖਣ ਦਾ ਕਿਸਮ ਦੇ ਕਹਿੰਦੇ ਤੜਕਾ ਲਾ ਲੈਂਦੇ ਆ ਨਾ ਇੱਕ ਇੱਕ ਕਿਸਮ ਦਾ।
ਉਹ ਤੜਕਾ ਲਾ ਦਾਂਗੇ ਉਹਦੇ 'ਚ ਨਾ, ਫਿਰ ਤੜਕੇ ਲਾ ਕੇ ਤਾਂ ਉਹ ਗੱਲ ਨਹੀਂ ਬਣੇਗੀ ਨਾ ਜੀ ਉਹਦੀ।
ਅੱਛਾ, ਇੱਕ ਮਸਾਲਾ ਜਿਹਾ ਟਾਈਪ ਉਹ ਜਿਹੜੀ ਬਰਰਾ ਉੱਥੇ ਮਿਲਦਾ ਨਾ ਮੁਗਲਈ ਟਾਈਪ ਦਾ।
ਹਾਂ, ਉਹ ਮੁਗਲਈ ਟਾਈਪ 'ਚ ਆ ਗਿਆ ਭਾਜੀ, ਉਹ ਮੇਨ ਕੋਰਸ 'ਚ ਗਿਣਿਆ ਜਾਏਗਾ। ਜਿਹੜਾ ਆਪਣਾ ਹੈਗਾ ਰੋਸਟਡ ਮਟਨ ਬਰਰਾ, ਉਹ ਸਨੈਕਸ 'ਚ ਆਏਗਾ ਭਾਜੀ।
ਅੱਛਾ ਹੂੰ ਅੱਛਾ, ਉਹ ਸਨੈਕਸ ਆਏਗਾ।
ਜੀ ਭਾਜੀ।
ਚਲੋ ਆਪਾਂ ਇੱਕ ਕੰਮ ਕਰਦੇ ਹਾਂ, ਪਹਿਲਾਂ ਤੁਸੀਂ ਮੈਨੂੰ ਦਿਖਾਓ ਆਪਣਾ ਜਿਹੜਾ ਮਟਨ ਦਿਖਾਓ ਪਹਿਲਾਂ ਤਾਂ।
ਤੇ ਉਸ ਤੋਂ ਬਾਅਦ ਆਪਾਂ ਨਾਲ ਨਾਲ ਫਿਰ ਤੁਹਾਨੂੰ ਆਰਡਰ ਕਰਾਉਂਦੇ ਇੱਧਰ ਬਾਈ ਹੁਣਾਂ ਦੀ। ਪਹਿਲੀ ਗੱਲ ਤਾਂ ਇੱਕ ਚੀਜ਼ ਮੈਂ ਦੱਸਣੀ ਚਾਹੁੰਦਾ, ਸਫਾਈ ਚੈੱਕ ਕਰੋ ਬਾਈ ਹੁਣਾਂ ਦੀ, ਇੱਥੇ ਪੂਰਾ ਦਾ ਪੂਰਾ ਨੀਟ ਐਂਡ ਕਲੀਨ ਆ, ਪੂਰਾ ਦਾ ਪੂਰੇ ਕਾਊਂਟਰ ਇਹਨਾਂ ਦੇ।
ਇਹ ਹੈ ਭਾਜੀ ਮੇਰਾ ਰੋਸਟਡ ਮਟਨ।
ਵਾਹ ਜੀ ਵਾਹ।
ਦੇਖੋ ਬਿਲਕੁਲ ਕਹਿੰਦੇ ਆ ਨਾ ਕੋਈ ਕੋਈ ਉਬਾਲ ਕੇ ਦਿੰਦਾ ਹੈ ਕੱਚਾ, ਬਿਲਕੁਲ ਕੱਚਾ ਜੀ, ਦੇਖੋ ਤੁਹਾਡੇ ਸਾਹਮਣੇ, ਠੀਕ ਹੈ ਨਾ।
ਹੂੰ, ਕੱਚਾ, ਬਿਲਕੁਲ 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 ਬਿਲਕੁਲ।
ਸਿਰਫ ਅਦਰਕ ਲਸਣ ਦੀ ਪੇਸਟ ਲੱਗੀ ਵੀ ਹੈ, ਦੇਗੀ ਮਿਰਚ ਲੱਗੀ ਹੈ, ਹੋਰ ਕੁਛ ਵੀ ਨਹੀਂ ਹੈ ਜੀ।
ਕਿਆ ਬਾਤ ਹੈ ਭਾਜੀ।
ਇਹ ਹੈਗਾ ਜੀ ਮੇਰਾ ਚਿਕਨ ਮਲਾਈ ਟਿੱਕਾ ਜੀ।
ਹੂੰ, ਕਰਦੇ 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 ਕਰਦੇ।
ਆਰਡਰ ਹੈ, ਆਰਡਰ ਚੱਕੋ, ਜ਼ੋਮੈਟੋ ਦਾ ਆਰਡਰ।
ਹਾਂਜੀ,
ਇਹ ਭਾਜੀ ਚਿਕਨ ਮਲਾਈ ਟਿੱਕਾ ਜੀ।
ਇਹ ਚਿਕਨ ਮਲਾਈ ਟਿੱਕਾ ਆ ਗਿਆ।
ਜੀ ਭਾਜੀ।
ਵਾਹ ਜੀ ਵਾਹ
ਇਹ ਹੈਗੀ, ਬਾਕੀ ਬਹੁਤ ਆਈਟਮ ਹੈ ਭਾਜੀ ਮੇਰੇ ਕੋਲ।
ਜੀ।
ਇਹ ਰੋਸਟਡ ਚਿਕਨ ਹੈ ਜੀ, ਦੇਖੋ
ਓਕੇ, ਕਿਆ ਬਾਤ ਹੈ ਜੀ।
ਇਹ ਰੋਸਟਡ ਚਿਕਨ ਹੈ ਜੀ।
ਵਾਹ ਜੀ ਵਾਹ।
ਇਹ ਹੈ ਜੀ ਅਫਗਾਨੀ ਚਿਕਨ। ਰਾਜੀ ਇੱਕ ਚਰਸੀ ਬਣੀ ਬੇਟਾ,
ਅਫਗਾਨੀ ਆ ਗਿਆ। ਓਕੇ।
ਆਰਡਰ ਚੱਕ ਲਓ, ਆਰਡਰ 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 ਚੱਕ ਲਓ ਜੀ, ਆਰਡਰ ਜ਼ੋਮੈਟੋ ਦਾ ਆਰਡਰ ਵੱਜ ਰਿਹਾ ਤਾਂ ਵੱਜ ਰਿਹਾ ਫੋਨ। ਇੱਕ ਤੁਹਾਨੂੰ ਹੋਰ ਆਈਟਮ ਦਿਖਾਣੇ, ਇੱਕ ਨਵੀਂ ਸਟਾਰਟ ਕੀਤੀ ਜੀ ਅਸੀਂ, ਚਰਸੀ ਟਿੱਕਾ।
ਅੱਛਾ, ਹਾਂ, ਉਹ ਬੜਾ ਇੱਕ ਇੰਸਟਾਗ੍ਰਾਮ ਤੇ Viral ਚੱਲਦਾ, ਚਰਸੀ ਟਿੱਕਾ ਹੁੰਦਾ ਕੀ ਹੈ ਭਾਜੀ ਉਹ?
ਭਾਜੀ ਚਰਸੀ ਟਿੱਕਾ ਜਿਹੜਾ ਹੁੰਦਾ ਜੀ, ਉਹਨੂੰ ਸਲਾਮੀ ਦੇ ਵਿੱਚ ਲਗਾ ਕੇ, ਟਿੱਕੇ ਨੂੰ ਸਲਾਮੀ 'ਚ ਲਗਾ ਕੇ ਤਿਆਰ ਕਰਕੇ ਦਿੰਦੇ ਹਾਂ ਜੀ।
ਅੱਛਾ ਅੱਛਾ, ਟਿੱਕੇ ਨੂੰ ਸਲਾਮੀ ਚ ਲਾਉਂਦੇ ਹੋ।
ਸਲਾਮੀ ਦੇ ਵਿੱਚ ਲਗਾ ਕੇ ਦਿੰਦੇ ਹਾਂ, ਉਹਨੂੰ ਕਹਿੰਦੇ ਆ ਚਰਸੀ ਟਿੱਕਾ।
ਓਕੇ,
ਇੱਕ ਹੈਗਾ ਜੀ ਅਸੀਂ ਸ਼ੁਰੂ ਕੀਤਾ ਬਲੈਂਡਰ ਟਿੱਕਾ।
ਬਲੈਂਡਡ ਬਲੈਂਡਰ ਟਿੱਕਾ,
ਬਲੈਂਡਰ ਟਿੱਕਾ ਉਹ ਸਿਰਫ ਔਨ ਡਿਮਾਂਡ ਕਰਦੇ ਆ, ਉਹਦੇ ਉੱਤੇ ਮਤਲਬ ਕਿ ਵਾਈਨ ਪੈਂਦੀ ਹੈ ਹਲਕੀ ਜੀ, ਉਹ ਸਿਰਫ ਔਨ ਡਿਮਾਂਡ ਹੈ।
ਓਹੋ ਕਿਆ ਬਾਤ ਹੈ।
ਅਦਰਵਾਈਜ਼ ਚਰਸੀ ਟਿੱਕਾ ਤਾਂ ਅਵੇਲੇਬਲ ਹੁੰਦਾ ਹਰ ਟਾਈਮ।
ਅੱਛਾ, ਤੇ ਉਹ ਜਦੋਂ ਜਿਹੜਾ ਬ੍ਰੈਂਡ ਕਿਹੜਾ ਸੀਗਾ ਤੁਸੀਂ ਬਲੈਂਡਰ ਟਿੱਕਾ ਜਿਹੜਾ ਆ, ਉਹ ਕਿੰਨਾ ਦੇਰ ਪਹਿਲਾਂ ਆਰਡਰ ਕਰਨਾ ਪੈਂਦਾ?
ਬਲੈਂਡਰ ਟਿੱਕਾ ਭਾਜੀ ਦੇਖੋ ਹਰ ਇੱਕ ਨੂੰ, ਕਿਉਂਕਿ ਉਸ 'ਤੇ ਵਾਈਨ ਪੈਣੀ ਹੈ, ਵਿਸਕੀ ਪਏਗੀ ਉਸ 'ਤੇ, ਹਲਕੀ ਜਿਹੀ ਡਰੋਪਸ ਪੈਣਗੇ ਉਹਦੇ 'ਤੇ, ਉਹ ਫਿਰ ਕੋਈ ਲਾਈਕ ਕਰਦਾ ਕੋਈ ਨਹੀਂ ਕਰਦਾ, ਉਸ ਕਰਕੇ ਜੇ ਕੋਈ ਡਿਮਾਂਡ ਕਰੇਗਾ ਤਾਂ ਮੰਗਾ।
ਹਾਂ ਬਿਲਕੁਲ, ਹਾਂ ਨਹੀਂ ਕਰਦਾ। ਭਾਈ ਕਿਹੜੀ ਉਹਦੇ ਵਿੱਚ ਪਾਉਂਦੇ ਹੋ ਤੁਸੀਂ ਵਾਈਨ, ਕਿਹੜੀ ਪਾਉਂਦੇ ਹੋ?
ਭਾਜੀ ਵਿਸਕੀ ਆਪਾਂ ਦੇਖੋ ਇਹੀ ਬਲੈਂਡਰ ਵਗੈਰਾ ਮੰਗਾ ਲਈਦੀ ਹੈ, ਹਾਂ ਸਿਰਫ ਡਿਮਾਂਡ ਦੇ ਉੱਤੇ ਕਰੀਦਾ, ਉਹ ਅਦਰਵਾਈਜ਼ ਨਹੀਂ ਹੈ।
ਅੱਛਾ, ਉਹ ਮੰਗਾ ਲੈਂਦੇ ਹੋ। ਅੱਛਾ, ਓਕੇ
ਕਿਉਂਕਿ ਬਾਕੀ ਚਰਸੀ ਟਿੱਕਾ ਸਲਾਮੀ 'ਚ ਤਿਆਰ ਕਰਦੇ ਹਾਂ। ਬਾਕੀ ਰੋਸਟਡ ਮਟਨ ਹੋ ਗਿਆ ਸਾਡਾ, ਚਿਕਨ ਮਲਾਈ ਟਿੱਕਾ ਹੋ ਗਿਆ, roasted chicken, Afghani chicken.
ਓਕੇ, ਹੂੰ,
Main course ਦੇ ਵਿੱਚ ਮੇਰੇ ਮਟਨ ਗ੍ਰੇਵੀ ਵਾਲਾ, ਮਟਨ ਰਾੜਾ, ਚਿਕਨ ਰਾੜਾ, ਚਿਕਨ ਦੇ ਵੀ ਆਹ ਦੇਖੋ ਜੀ ਮੇਰਾ ਚਰਸੀ ਟਿੱਕਾ ਜੀ।
ਅੱਛਾ, ਹੂੰ, ਵਾਹ ਜੀ ਵਾਹ। ਅੱਛਾ, ਇਹਨੂੰ ਚਰਸੀ ਟਿੱਕਾ ਕਹਿੰਦੇ ਆ। ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਅੱਛਾ, ਇਹ ਚਰਸੀ ਟਿੱਕਾ ਆ ਗਿਆ ਹੈ।
ਹਾਂਜੀ ਹਾਂਜੀ, ਇੱਕ ਸੀਖ ਦੇ ਵਿੱਚ ਅਸੀਂ ਅੱਠ ਪੀਸ ਹੁੰਦੇ ਆ ਜੀ।
ਅੱਛਾ, ਬਹੁਤ ਵਧੀਆ, ਮਤਲਬ ਸਲਾਮੀ ਨੂੰ ਨਾਲ ਐਡ ਕਰਤਾ, ਇਹ ਚਰਸੀ ਟਿੱਕਾ ਬਣ ਗਿਆ।
ਹਾਂਜੀ ਹਾਂਜੀ ਜੀ ਜੀ ਜੀ
ਕਿਆ ਬਾਤ ਹੈ। ਅੱਛਾ, ਚਰਸ ਵਾਂਗੂ ਕਈ ਚੀਜ਼ਾਂ ਉਹਦੇ ਵਿੱਚ ਐਡ ਕਰਕੇ ਉਹਨੂੰ ਰੋ- ਰੋਲ ਕੀਤਾ ਜਾਂਦਾ।
ਬਿਲਕੁਲ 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 ਬਿਲਕੁਲ।
ਵਾਹ ਜੀ ਵਾਹ। ਅੱਛਾ ਭਾਜੀ, ਜਿਹੜੀ ਅਹ, ਤੁਹਾਡੀ ਸ਼ਾਪ ਦੀ ਸ਼ੁਰੂਆਤ ਹੋਈ ਸੀ, ਇਹ ਕਦੋਂ ਹੋਈ ਸੀ?
ਭਾਜੀ ਮੈਨੂੰ ਵੈਸੇ ਇਸ ਲਾਈਨ ਦੇ ਵਿੱਚ ਹੋ ਗਏ ਜੀ ਤੀਹ ਬੱਤੀ ਸਾਲ ਹੋ ਗਏ।
ਅੱਛਾ ਜੀ।
ਪਹਿਲਾਂ ਮੈਂ ਕਾਰਟ ਲਗਾਉਂਦਾ ਸੀਗਾ ਜੀ।
ਅੱਛਾ ਜੀ।
ਹਾਂਜੀ, ਮਹਾਰਾਜ ਦੀ ਕਿਰਪਾ ਇੱਥੇ ਮੈਨੂੰ ਅਠਾਰਾਂ ਉੱਨੀ ਸਾਲ ਹੋ ਗਏ, ਦਸ ਬਾਰਾਂ ਸਾਲ ਮੈਂ ਕਾਰਟ ਲਗਾਈ ਹੈ ਜੀ।
ਵਾਹ ਜੀ ਵਾਹ। ਅੱਛਾ ਜੀ।
ਮੇਰੇ ਤਾਂ ਜਦੋਂ ਸ਼ੁਰੂ ਕੀਤਾ ਕੰਮ, ਮੇਰੇ ਕੋਲ ਤਾਂ ਰੇਹੜੀ ਤੇ ਛੱਤ ਵੀ ਨਹੀਂ ਸੀਗੀ ਜੀ। ਉਸ ਮਹਾਰਾਜ ਅੱਗੇ ਅਰਦਾਸ ਕਰਦੇ ਸੀ, ਆਪੇ ਦੇਗਾ।
ਓ
ਉਸ ਮਹਾਰਾਜ ਨੇ ਬਹੁਤ ਕੁਝ ਦਿੱਤਾ ਜੀ, ਬੇਅੰਤ ਦਿੱਤਾ, ਬੇਅੰਤ।
ਕਿਆ ਬਾਤ ਹੈ, ਵਾਹ ਜੀ। ਅੱਛਾ, ਇਹ ਅ, ਸ਼ੁਰੂਆਤ ਤੁਹਾਡੇ ਤੋਂ ਹੋਈ ਹੈ ਜਾਂ ਤੁਹਾਡੇ ਫਾਦਰ ਸਾਹਿਬ ਤੋਂ ਹੋਈ ਸੀ?
ਨਹੀਂ, ਮੈਂ ਤੋਂ ਹੀ ਹੋਈ ਹੈ ਜੀ।
ਮਤਲਬ ਤੁਸੀਂ ਅ, ਜਿਹੜਾ ਕਾਲਾ ਚਿਕਨ ਕਾਰਨਰ ਤੁਹਾਡਾ ਹੀ ਨਾਮ ਆ ਨਾ?
ਹਾਂਜੀ ਹਾਂਜੀ, ਮੇਰੇ ਤੋਂ।
ਅੱਛਾ, ਤੁਸੀਂ ਹੀ ਸ਼ੁਰੂਆਤ ਕੀਤੀ ਸੀ ਇਸ ਅੱਛਾ, ਹੁਣ ਮੈਨੂੰ ਇਹ ਦੱਸੋ ਵੀ ਹੁਣ ਤਾਂ ਚਲੋ ਤੁਸੀਂ ਤੁਹਾਨੂੰ ਬੱਤੀ ਬੱਤੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਹੁਣ ਬੱਚੇ ਕਿਵੇਂ ਇਸ ਫੀਲਡ 'ਚ ਆ ਰਹੇ ਜਾਂ ਕਿਵੇਂ?
ਜੀ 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 ਜੀ। ਨਹੀਂ ਜੀ, ਮੇਰੇ ਕੋਲ ਦੋ ਬੇਟੀਆਂ ਜੀ, ਉਹ ਸਟੱਡੀ ਕਰ ਰਹੀਆਂ ਜੀ, ਇੱਕ ਮੈਡੀਕਲ ਕਰ ਰਹੀ, ਇੱਕ ਨਾਨ ਮੈਡੀਕਲ।
ਅੱਛਾ ਜੀ। ਅੱਛਾ, ਇੱਕ ਨਾਨ ਮੈਡੀਕਲ, ਇੱਕ ਠੀਕ ਹੈ ਜੀ, ਮੈਡੀਕਲ ਹੈ ਜੀ।
ਮੈਡੀਕਲ, ਹਾਂਜੀ।
ਵਾਹ ਜੀ ਵਾਹ,
ਬਾਕੀ ਸ਼ੁਕਰ ਹੈ ਮਹਾਰਾਜ ਦਾ, ਜੋ ਦੇ ਰਿਹਾ ਬਹੁਤ ਬੇਅੰਤ ਹੈ, ਸ਼ੁਕਰ ਹੈ, ਸ਼ੁਕਰ ਹੈ। ਮੈਂ ਤਾਂ ਤੁਹਾਨੂੰ ਸਟਾਰਟਿੰਗ 'ਚ ਇਹੀ ਗੱਲ ਕਹੀ ਹੈ, ਉਹ ਮਹਾਰਾਜ ਜੀ ਤੂਤੀ ਚੜਾਉਣ ਵਾਲਾ, ਉਹੀ ਉਤਾਰਨ ਵਾਲਾ।
ਕਿਆ ਉਹੀ ਉਤਾਰਨ ਵਾਲਾ। ਅੱਛਾ ਭਾਜੀ, ਕਿਹੜੇ ਕਿਹੜੇ ਅਹ, ਜਿਹੜੇ ਐਕਟਰ ਤੁਹਾਡੇ ਕੋਲੋਂ ਜਿਹੜਾ ਆ ਤੁਹਾਡਾ ਮਟਨ ਦਾ ਅਚਾਰ ਵਗੈਰਾ ਜਿਹੜੇ ਅਚਾਰ ਖਾ ਚੁੱਕੇ ਨੇ?
ਭਾਜੀ ਮੇਰੇ ਕੋਲ ਤਾਂ ਬੜੇ, ਹੁਣ ਵੀ ਪਿੱਛੇ ਵੀ ਸ਼ੂਟਿੰਗ ਚੱਲ ਰਹੀ ਸੀ, ਮੈਂ ਉਹਨਾਂ ਦੇ ਮੰਗਾ ਕੇ, ਮੇਰੇ ਕੋਲ ਜਿਹੜੇ ਆਪਣਾ ਸੰਜੇ ਦੱਤ ਦਾ ਵੀ ਆਇਆ ਪਿੱਛੇ। ਹੁਣ ਜਦੋਂ ਪ੍ਰੋਗਰਾਮ ਸੀਗਾ, ਮੇਰੀ ਸ਼ੋਪ ਵੀ ਕਲੋਜ਼ ਹੋ ਗਈ ਸੀ, ਜਦ ਵੀ ਮੇਰੇ ਕੋਲ ਐਕਟਰ ਆਏ, ਮੈਨੂੰ ਕਹਿੰਦੇ ਮੰਗਾ ਕੇ ਦਿਓ ਜੀ ਸਾਨੂੰ ਤਾਂ ਅਚਾਰ।
ਹੂੰ ਹੂੰ
ਫਿਰ ਮੈਂ ਸਪੈਸ਼ਲ ਇਹਦੇ ਹਵੇਲੀ ਕੋਲ ਰੁਕੇ ਸੀਗੇ ਉਹ, ਮੇਰੇ ਕੋਲ ਰਾਤ ਨੂੰ ਦੁਕਾਨ ਸਾਢੇ ਬਾਰਾਂ ਵਜੇ ਖੋਲ੍ਹ ਕੇ ਦਿੱਤੀ ਉਹਨਾਂ ਨੂੰ।
ਅੱਛਾ, ਕਿਆ ਬਾਤ ਹੈ।
ਅੱਛਾ, ਕਹਿੰਦੇ ਚੈੱਕ ਕਰਨਾ ਸੀ ਅਚਾਰ, ਦੇਖਣਾ ਤੇਰਾ, ਖਾ ਕੇ ਦੇਖ ਜੀ।
ਅੱਛਾ, ਤੇ ਫਿਰ ਜੇ ਚੈੱਕ ਕਰਕੇ ਦੱਸਦੇ ਸੀ ਕਿਵੇਂ ਦਾ ਲੱਗਦਾ ਸੀ ਵੀ ਰਿਵਿਊ ਦਿੰਦੇ ਸੀ ਵਧੀਆ ਫਿਰ ਉਹ?
ਬਹੁਤ ਵਧੀਆ ਲੱਗਿਆ ਜੀ ਉਹਨਾਂ ਨੂੰ, ਬਹੁਤ ਬਹੁਤ ਵਧੀਆ ਰਿਵਿਊ ਦਿੱਤੇ ਹੈ।
ਓਕੇ,
ਦੇਖੋ ਜੇ ਹਜੇ ਤੱਕ ਤਾਂ ਮਹਾਰਾਜ ਦੀ ਕਿਰਪਾ ਨਾਲ ਸ਼ੁਕਰ ਉਸ ਮਹਾਰਾਜ ਦਾ ਵੀ ਅੱਛੇ ਰਿਸਪੌਂਸ ਹੈ, ਰਿਪੀਟ ਅਗਲਾ ਆਰਡਰ ਕਰਦਾ ਤਾਂ ਹੀ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਬਾਈ ਜੀ ਅ, ਮੈਨੂੰ ਹੋਰ ਚੀਜ਼ ਦੱਸੋ ਵੀ ਕੀ ਰੇਟ ਰੱਖੇ ਨੇ ਅਚਾਰ ਦੇ ਆਪਾਂ?
ਚਿਕਨ ਦਾ ਅਚਾਰ ਹੈ ਭਾਜੀ ਮੇਰਾ ਸੱਤ ਸੌ ਰੁਪਏ ਕਿਲੋ।
ਓਕੇ
ਬੋਨਲੈਸ ਚਿਕਨ ਦਾ ਅਚਾਰ ਹੈਗਾ ਨੌ ਸੌ ਰੁਪਏ ਕਿਲੋ।
ਓਕੇ,
ਮਟਨ ਦਾ ਅਚਾਰ ਹੈਗਾ ਬਾਰਾਂ ਸੌ ਰੁਪਏ ਕਿਲੋ।
ਕਿਆ ਬਾਤ ਹੈ।
ਮਟਨ ਬੋਨਲੈਸ ਦਾ ਅਚਾਰ ਹੈ ਪੰਦਰਾਂ ਸੌ ਰੁਪਏ ਕਿਲੋ।
ਪੰਦਰਾਂ ਮਟਨ ਬੋਨਲੈਸ ਪੰਦਰਾਂ ਸੌ ਰੁਪਏ ਕਿਲੋ, ਕਿਆ ਬਾਤ ਹੈ ਭਾਜੀ।
ਜੀ ਜੀ ਜੀ। Fish ਦਾ ਅਚਾਰ ਹੈਗਾ ਜੀ ਮੇਰਾ ਹਜ਼ਾਰ ਰੁਪਏ ਕਿਲੋ, ਬੋਨਲੈਸ ਹੁੰਦੀ ਹੈ ਫਿਸ਼ ਸੰਘਾੜਾ।
ਨਹੀਂ, Fish ਥੋੜੀ ਸਸਤੀ ਨਹੀਂ ਪੈ ਰਹੀ?
ਭਾਜੀ ਉਹ ਸੰਘਾੜਾ ਦਾ ਫਿਰ ਠੀਕ ਹੈ, ਸੀਜ਼ਨ ਦੇਖੋ, ਰੇਟ ਉਸ ਹਿਸਾਬ 'ਤੇ ਰੱਖਿਆ ਵੀ ਸਾਨੂੰ ਕੋਈ ਗੱਲ ਨਹੀਂ, ਮਾਰਜਨ ਰੀਜ਼ਨੇਬਲ ਹੈ, ਪਰ ਕਸਟਮਰ ਚੱਕੇ ਹੋਟਲ ਦੇਖਿਆ ਅਗਲਾ ਸੈਟ।
ਅੱਛਾ, ਤੇ ਵੈਸੇ ਵੈਸੇ ਤੁਹਾਡੀ Fish ਦਾ ਕੀ ਰੇਟ ਆ ਜਿਹੜੀ ਫਰਾਈ ਕਰਕੇ ਜਾਂ ਤੰਦੂਰੀ ਕਰਕੇ?
Fish ਦੇਖੋ ਜੀ, ਅਸੀਂ ਮੱਲੀ Fish ਦਿੰਦੇ ਹਾਂ ਜੀ ਬਾਰਾਂ ਸੌ ਰੁਪਏ ਕਿਲੋ ਜੀ।
ਕਿਲੋ ਨੂੰ?
ਜੀ ਜੀ। ਉਹ ਫਿਰ ਥੋੜ੍ਹਾ ਅਚਾਰ ਦੇ ਵਿੱਚ ਜਿਵੇਂ ਹੁਣ ਮਸਾਲਾ ਵੀ ਪਏਗਾ, ਉਸ ਅਕੋਰਡਿੰਗ ਤਾਂ ਸਭ ਸਿਸਟਮ ਉੱਦਾਂ ਹੀ ਹੈ ਜੀ।
ਓਕੇ, ਹੂੰ ਓਕੇ, ਕਿਆ ਬਾਤ।
ਸਹੀ ਆਰਡਰ ਦੇਖਿਓ
ਤੇ ਜਿਹੜੀ ਤੁਹਾਡੇ ਇੱਧਰ ਮਟਨ ਹੋ ਗਿਆ, ਮਟਨ ਬਰਰਾ ਹੋ ਗਿਆ, ਇਹ ਕੀ ਰੇਟ ਪੈ ਜਾਏਗਾ ਤੁਹਾਡਾ?
ਜੀ। ਜੀ ਭਾਜੀ ਮਟਨ ਬਰਰੇ ਦੀ ਸੀਖ ਹੈ ਜੀ, ਅੱਧਾ ਕਿਲੋ ਦੀ ਸੀਖ ਹੁੰਦੀ ਹੈ, ਦਸ ਗਿਆਰਾਂ ਪੀਸ ਹੁੰਦੇ ਆ, ਇਹ ਛੇ ਸੌ ਚਾਲੀ ਰੁਪਏ ਦੀ ਦਿੰਦੇ ਆ ਜੀ।
ਅੱਛਾ ਜੀ। ਓਕੇ,
ਪਾਈਆ ਦੀ ਸੀਖ ਹੁੰਦੀ ਹੈ ਤਿੰਨ ਸੌ ਤੀਹ ਰੁਪਏ ਦੀ।
ਤਿੰਨ ਸੌ ਤੀਹ ਰੁਪਏ ਦੀ।
ਹਾਂਜੀ। ਚਿਕਨ ਮਲਾਈ ਟਿੱਕੇ ਦੀ ਸਟਿੱਕ ਹੈਗੀ ਹੈ ਜੀ, ਅੱਠ ਪੀਸ ਹੁੰਦੇ ਆ ਉਹਦੇ 'ਚ, ਠੀਕ ਹੈ ਜੀ, ਉਹ ਤਿੰਨ ਸੌ ਰੁਪਏ ਦੀ ਹੈ।
ਓਕੇ, ਤਿੰਨ ਸੌ ਰੁਪਏ ਦੀ ਫੁੱਲ ਵਾਲੀ ਇੱਕ ਸਟਿਕ।
ਹਾਂਜੀ ਹਾਂਜੀ, ਇੱਕ ਸਟਿੱਕ। ਹਾਂਜੀ। ਚ ਚਰਸੀ ਟਿੱਕਾ ਹੈਗਾ ਜੀ, ਉਹ ਚਾਰ ਸੌ ਰੁਪਏ ਦੀ ਸਟਿੱਕ ਹੈ ਜੀ।
ਅੱਛਾ, ਚਾਰ ਸੌ ਰੁਪਏ ਦੀ ਸਟਿਕ, ਉਹਦੇ ਵਿੱਚ ਵੀ ਅੱਠ ਪੀਸ ਹੁੰਦੇ ਨੇ।
ਜੀ ਜੀ ਜੀ।
ਓਕੇ ਜੀ, ਬਹੁਤ ਵਧੀਆ ਭਾਜੀ। ਤੇ ਬਾਈ ਜੀ ਹੁਣ ਸਾਨੂੰ ਕੀ ਖਵਾ ਰਹੇ ਹੋ ਅੱਜ?
ਹੁਕਮ ਕਰੋ, ਹੁਕਮ ਕਰੋ, ਤੁਹਾਨੂੰ ਅਚਾਰ ਟੇਸਟ ਕਰਾਉਂਦੇ ਆ ਫਿਰ ਤੰਦੂਰੀ ਮਟਨ ਟੇਸਟ ਕਰਾ।
ਵੀ ਹਾਂ, ਅਚਾਰ ਤਾਂ ਅਚਾਰ ਤਾਂ ਟੇਸਟ ਕਰਨਾ ਹੀ ਕਰਨਾ, ਤੇ ਸਾਨੂੰ ਜਿਹੜਾ ਮਟਨ ਲਾਉਣਾ ਨਾ, ਸਾਨੂੰ ਬਿਲਕੁਲ ਜਿਹੜਾ ਹਾਫ ਤੋਂ ਹਾਫ ਲਾਈਓ ਭਾਜੀ।
ਕੋਈ ਗੱਲ ਨਹੀਂ ਸਰ। ਤੇ ਚਿਕਨ ਵੀ ਖਾਓ, ਚਿਕਨ ਵੀ ਟੇਸਟ ਕਰਾਵਾਂ।
ਠੀਕ ਹੈ ਭਾਜੀ, ਬਿਲਕੁਲ ਚਿਕਨ ਵੀ ਟੇਸਟ ਕਰਵਾਓ ਭਾਜੀ।
ਲੋ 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 ਜੀ ਜੀ ਕੀ ਚੱਲਦਾ ਜੀ ਮੇਰਾ ਅਚਾਰ ਦਾ।
ਚਲੋ ਜੀ, ਓਕੇ। ਤੇ ਲਓ ਜੀ, ਹੁਣ ਆ ਗਿਆ ਅਚਾਰ। ਬਾਈ ਜੀ, ਇਹ ਕਿਹੜਾ ਅਚਾਰ ਆ ਗਿਆ ਜੀ?
ਇਹ ਚਿਕਨ ਦਾ ਜੀ।
ਚਿਕਨ ਦਾ ਅਚਾਰ।
ਹਾਂਜੀ ਹਾਂ, ਮਟਨ ਦਾ ਵੀ ਤਿਆਰ ਹੈ, ਦੇਖੋ ਤਿਆਰ ਹੁੰਦਾ ਨਾਲ ਹੱਥ।
ਓਏ ਹੋਏ ਹੋਏ ਭਾਜੀ, ਮਾੜੀ ਜਿਹੀ ਕੜਛੀ ਘੁਮਾਓ ਜਰਾ, ਪਤਾ ਲੱਗੇ।
ਸਰ ਬਲਕ 'ਚ ਚੱਲਦਾ ਮੇਰਾ ਤਾਂ, ਮਹਾਰਾਜ ਦੀ ਕਿਰਪਾ ਨਾਲ ਕੋਰੀਅਰ ਜਾਣੇ ਹੁੰਦੇ ਆ ਸਾਰੇ। ਹਾਂ ਹਾਂ ਲਓ ਜੀ।
ਕਿਆ ਬਾਤ ਹੈ ਭਾਜੀ, ਵਾਹ, ਬਹੁਤ ਵਧੀਆ।
ਠੀਕ ਹੈ ਜੀ। ਆਹ ਦੇਖੋ, ਆਲੂ ਮਟਨ ਵਾਲਾ ਜੀ, ਇਹ ਵਿਦ ਬੋਨ ਹੈ ਜੀ।
ਇਹ ਬੋਨਲੈਸ ਹੈ ਇਹ? ਅੱਛਾ, ਵਿਦ ਬੋਨ ਆ। ਤੇ ਇਹ ਮਟਨ ਵਿਦ ਬੋਨ ਆ ਗਿਆ।
ਹਾਂਜੀ, ਆਲੂ ਮਟਨ ਦਾ ਜੀ। ਆਹ ਲਓ ਜੀ, ਨਲਕੀ ਲਓ, ਠੀਕ ਹੈ ਜੀ।
ਕਿਆ ਬਾਤ ਹੈ
ਹਾਂ, ਚਾਂਪਾਂ ਲਓ, ਸਭ ਕੁਛ ਹੈਗਾ ਜੀ ਇੱਥੇ।
ਬਈ। ਕਿੰਨੀ ਐਕਸਪਾਇਰੀ ਕਿੰਨੀ ਹੁੰਦੀ ਹੈ ਇਹ- ਇਹਦੀ?
ਭਾਜੀ ਗਰਮੀ ਦੇ ਵਿੱਚ ਦਿੰਦੇ ਆ ਜੀ ਦੋ ਤੋਂ ਤਿੰਨ ਮਹੀਨੇ ਦੀ ਗਰੰਟੀ।
ਦੋ ਤੋਂ ਤਿੰਨ ਮਹੀਨੇ।
ਹਾਂਜੀ, ਸਰਦੀ ਦੇ ਸੀਜ਼ਨ ਦੀ ਗਾਰੰਟੀ।
ਅੱਛਾ, ਸਜੇ ਸਰਦੀ ਵਿੱਚ ਪੂਰੇ ਸੀਜ਼ਨ ਦੀ ਹੈ।
ਹਾਂਜੀ ਹਾਂਜੀ,
ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਆਹ ਦੇਖੋ ਜੀ।
ਤੇ ਇਹ ਵੀ ਨਾਲ ਅਚਾਰ ਹੀ ਇਹ ਵੀ?
ਹਾਂਜੀ ਹਾਂਜੀ, ਇਹ ਵੀ ਅਚਾਰ ਹੀ ਹੈ ਜੀ।
ਕਿਆ ਬਾਤ ਹੈ ਜੀ।
ਇਹ ਲਓ ਜੀ, ਮਟਨ ਦਾ ਜੀ।
ਹੂੰ ਅੱਛਾ, ਮਟਨ ਦੇ ਅਚਾਰ ਨੇ।
ਹੂੰ ਆਹ ਲਓ ਚਾਂਪਾਂ ਦੇਖੋ,
ਵਾਹ ਜੀ
ਠੀਕ ਹੈ ਜੀ। ਸਾਰਾ ਮਟਨ ਦਾ ਜੀ,
ਵਾਹ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਪੀਸ ਦੇਖੋ ਸਾਰੇ ਮਤਲਬ ਕਿ। ਆਹ ਲਓ ਨਲਕੀ ਦੇਖੋ।
ਕਿਆ ਬਾਤ ਹੈ ਜੀ। ਮਤਲਬ ਇਹ ਬੰਦੇ ਨੂੰ ਭੁੱਖ ਨਾ ਵੀ ਲੱਗੀ ਹੋਵੇ ਤੇ ਇਹ ਭੁੱਖ ਲਾ ਦੇਣਗੇ।
ਭਾਜੀ ਅਚਾਰ ਤਾਂ ਐਸੀ ਚੀਜ਼ ਹੈ ਮਤਲਬ ਕਿ ਇਹ ਖਰਾਬ ਹੋਣ ਵਾਲੀ ਚੀਜ਼ ਨਹੀਂ ਘਰ ਦਾ। ਹੁਣ ਜਿਵੇਂ ਘਰ ਕੁਛ ਨਾ ਬਣਿਆ ਹੋਵੇ, ਬੰਦਾ ਕਹਿੰਦਾ ਦੋ ਪੀਸ ਕੱਢੇ, ਗਰਮ ਕੀਤੇ ਮਾਈਕਰੋ 'ਚ, ਆਪਣਾ ਰੋਟੀ ਪਾਣੀ ਦਾ ਜੁਗਾੜ।
ਹੂੰ ਹੂੰ ਹੂੰ
ਹੁਣ ਫੋਰਨ 'ਚ ਜਾਂਦਾ ਜੀ ਦੇਖੋ ਅਚਾਰ ਮੇਰਾ।
ਰੋਟੀ ਬੰਦਾ ਜੁਗਾੜ ਹੋ ਗਿਆ। ਅੱਛਾ ਜੀ
ਮੈਂ ਮਹਾਰਾਜ ਤੋਂ ਡਰ ਕੇ ਕਹਿੰਦਾ, ਠੀਕ ਹੈ, ਮਹਾਰਾਜ ਹੰਕਾਰ ਨਾ ਦਬਾਵੇ।
ਜੀ।
ਫੋਰਨ ਦੇ ਵਿੱਚ ਬਹੁਤ ਜ਼ਿਆਦਾ ਜਾ ਰਿਹਾ, ਡਿਮਾਂਡ ਔਨ ਡਿਮਾਂਡ 'ਤੇ ਚੱਲਦਾ, ਠੀਕ ਹੈ ਜੀ।
ਹੂੰ
ਇਸ ਟਾਈਮ ਵੀ ਮੇਰੇ ਕੋਲ ਅੱਠ ਤੋਂ ਦਸ ਔਡਰ ਪੈਂਡਿੰਗ ਹੈ ਜੀ।
ਅੱਠ ਤੋਂ ਦਸ ਆਰਡਰ ਪੈਂਡਿੰਗ ਨੇ।
ਜੀ ਜੀ, ਕਿਉਂਕਿ ਪਿੱਛੇ ਥੋੜ੍ਹਾ ਜਿਹਾ ਔਡਰ ਹੋ ਗਏ ਸੀਗੇ ਵੀ ਸਟਿਕਨੈਸ ਹੋ ਗਈ ਸੀ, ਕੋਰੀਅਰ ਨਿਕਲ ਨਹੀਂ ਰਹੇ ਸੀ, ਉਸ ਅਕੋਰਡਿੰਗ ਔਡਰ ਰੁਕੇ ਪਏ ਸੀ।
ਕਿਆ ਬਾਤ ਹੈ। ਅੱਛਾ, ਪੈਂਡਿੰਗ ਪਏ ਨੇ।
ਅੱਠ ਤੋਂ ਦਸ ਵਜੇ ਔਡਰ ਪੈਂਡਿੰਗ ਪਏ ਆ ਜੀ ਮੇਰੇ ਨਾਲ।
ਵਾਹ ਜੀ ਵਾਹ।
ਹਾਂਜੀ, ਆਹ ਲਓ ਜੀ, ਚਿਕਨ ਵਾਲਾ ਦੇਖੋ,
ਅੱਛਾ,
ਦੇਖੋ ਜੀ।
ਕਿਆ ਬਾਤ ਹੈ ਭਾਜੀ।
ਹੋਰ ਸਾਰਾ ਅਸੀਂ ਮਸਟਰਡ ਆਇਲ 'ਚ ਬਣਾਉਂਦੇ ਹਾਂ ਜੀ, ਕੋਈ ਸਰੋਂ ਦਾ ਤੇਲ ਪਿਓਰ ਆਪਣਾ ਕਢਾ ਕੇ ਜੀ, ਕੱਚੀ ਘਣੀ ਦਾ, ਠੀਕ ਹੈ ਜੀ।
ਅੱਛਾ, ਹੂੰ ਹੂੰ ਹੂੰ
ਸਰੋਂ ਦੇ ਤੇਲ ਤਿਆਰ ਕੇ, ਦੂਜਾ ਕੁਛ ਨਹੀਂ ਹੈ ਜੀ। ਸਰੋਂ ਦਾ ਤੇਲ, ਪਿਆਜ਼, ਮਸਾਲੇ, ਬਸ ਹੋਰ ਕੁਛ ਨਹੀਂ।
ਓਕੇ। ਸੱਚੀ ਗੱਲ ਭਾਈ, ਹੁਣ ਤਾਂ ਤੁਸੀਂ ਸਾਨੂੰ ਲਾਤੀ ਭੁੱਖ, ਹੁਣ ਸਾਡਾ ਮਨ ਕਰਦਾ ਵੀ ਦਵਾ ਦਵਾ ਅਸੀਂ ਤੁਹਾਡਾ ਅਚਾਰ ਟੇਸਟ ਕਰੀਏ, ਹੈ ਨਾ?
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਦਿਖਾਣਾ ਪਲੇਟ ਦੇ ਬੇਟਾ।
ਇੱਕ ਹੀ ਇੱਕੋ ਹੀ ਪੀਸ ਪਾਇਆ ਛੋਟਾ ਜਿਹਾ।
ਓਕੇ,
ਆ ਠੀਕ ਹੈ ਜੀ, ਕੀ ਬਾਤ ਹੈ ਭਾਜੀ।
ਇਹ ਮਟਨ ਹੈ ਜੀ, ਇਹ ਚਿਕਨ।
ਤੇ ਫਲੇਵਰ ਦੋਨਾਂ ਸੇਮ
ਨਹੀਂ, ਥੋੜਾ ਟੇਸਟ ਥੋੜਾ ਜਿਹਾ ਡਿਫਰੈਂਟ ਹੋਏਗਾ ਜੀ।
ਡਿਫਰੈਂਟ ਹੋਏਗਾ।
ਹਾਂਜੀ ਹਾਂਜੀ।
ਭਾਜੀ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਪਲੀਜ਼ ਭਾਈ ਸਾਡਾ ਤੁਸੀਂ ਕੈਮਰਾ ਦੋ ਮਿੰਟ ਲਈ ਸੰਭਾਲੋ। ਤੇ ਹੁਣ ਵਾਰੀ ਹੈਗੀ ਹੈ ਟੇਸਟ ਕਰਨ ਦੀ। ਭਾਜੀ ਪਹਿਲਾਂ ਕੀ ਟੇਸਟ ਕਰੀਏ ਇਹਨਾਂ ਦੋਨਾਂ ਚੋਂ?
ਤੁਸੀਂ ਦੇਖੋ ਜੀ, ਦੋ ਮੇਰੇ ਲਈ ਤਾਂ ਸਾਰੀ ਚੀਜ਼ਾਂ ਸੇਮ ਹੈ ਜੀ। ਜਿਹੜੀ ਮੈਂ ਕਹਾਂਗਾ ਥੋੜਾ ਕਹਾਂਗੇ ਤਾਂ ਤੁਸੀਂ ਮੈਨੂੰ ਰਿਵਿਊ ਦੇਣਾ ਵੀ ਕਿੱਦਾਂ ਦਾ ਟੇਸਟ ਲੱਗਿਆ।
ਕੀ ਬਾਤ ਹੈ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਕੋਈ ਗੱਲ ਨਹੀਂ, ਦਸ ਮਿੰਟ ਰੁਕੋ।
ਵਾਹ ਜੀ ਵਾਹ, ਬਹੁਤ ਵਧੀਆ। ਆ ਚੈੱਕ ਕਰੋ ਜਰਾ ਤੁਸੀਂ। ਤੇ ਹੁਣ ਵਾਰੀ ਆ ਇਹਨੂੰ ਟੇਸਟ ਕਰਨ ਦੀ।
ਪਾਈਆ ਲਾਣਾ, ਪਾਈਆ
ਹੂੰ
ਪਾਈਆ ਲਗਾਣਾ, ਇੱਕ ਸਟਿੱਕ ਲਗਾਣੀ ਹੈ, ਦਸ ਗਿਆਰਾਂ ਪੀਸ ਹੁੰਦੇ ਆ। ਪਾਈਆ ਕਰਦਾ ਤਿੰਨ ਸੌ ਤੀਹ ਰੁਪਏ ਪਾਈਆ ਕਰ।
ਤੇ ਹੁਣ ਵਾਰੀ ਆ ਜੀ ਮਟਨ ਦੀ।
ਓਕੇ।
ਹਾਂ, ਦੋਨੋਂ ਦਾ ਅਲੱਗ-ਅਲੱਗ ਫਲੇਵਰ ਆ।
ਦੇਖੋ, ਮਟਨ ਦਾ ਆਪਣਾ ਟੇਸਟ ਦੇਣਾ ਹੀ ਦੇਣਾ ਉਹਨੇ, ਠੀਕ ਹੈ ਨਾ?
ਹੂੰ ਹੂੰ
ਚਿਕਨ ਦਾ ਆਪਣਾ ਟੇਸਟ ਹੈ, Fish ਦਾ ਜਿਹੜਾ ਆਏਗਾ ਉਹ ਆਪਣਾ ਆਏਗਾ ਟੇਸਟ, ਕਿਉਂਕਿ ਹਰ ਇੱਕ ਚੀਜ਼ ਨੇ ਆਪਣਾ ਆਪਣਾ ਫਰੈਗਨੈਂਸ ਛੱਡਣੀ ਹੈ ਨਾ ਨਾਲ ਨਾਲ।
ਚਟਨੀ ਹੈ, ਚਟਨੀ ਭਾਜੀ।
ਮਸਾਲਾ ਤਾਂ ਚਲੋ ਅਸੀਂ ਤਿਆਰ ਕਰ, ਬਾਕੀ ਰਹੇਗਾ ਮਸਾਲਾ ਜਦੋਂ ਤੱਕ ਆਈਟਮ ਦੇ ਨਾਲ ਭੁੰਨਿਆ ਜਾਏਗਾ ਉਸ ਅਕੋਰਡਿੰਗ ਤਿਆਰ ਹੋਏਗਾ ਨਾ।
ਬਿਲਕੁਲ ਬਿਲਕੁਲ। ਮਸਾਲਾ ਤੁਹਾਡਾ ਭਾਜੀ ਬਹੁਤ ਕਮਾਲ ਦਾ, ਜ਼ਬਰਦਸਤ ਭਾਜੀ। ਓਹੋ, ਅਸਲ ਦੇ ਵਿੱਚ ਮੇਰੀ ਬੜੇ ਦਿਲ ਦਿਲੀ ਤਮੰਨਾ ਸੀਗੀ ਵੀ ਪਟਿਆਲੇ ਦੇ ਵਿੱਚ ਆ ਕੇ ਤੇ ਇਹ ਅਚਾਰ ਸ਼ੂਟ ਕਰਾਂ, ਕਿਉਂਕਿ ਬੜੇ ਦਿਨਾਂ ਦੀ ਡਿਮਾਂਡ ਵੀ ਸਾਡੇ ਚੈਨਲ 'ਤੇ ਚੱਲਦੀ ਪਈ ਹੈ ਵੀ ਅਚਾਰ ਦੀ ਕੋਈ ਵੀਡੀਓ ਨਹੀਂ ਆਈ। ਤੇ ਮੇਰਾ ਮਨ ਸੀ ਵੀ ਅਚਾਰ ਦੀ ਇੱਕ ਵੀਡੀਓ ਜ਼ਰੂਰ ਆਵੇ ਜਿਹਦੇ ਵਿੱਚ ਆਪਣੇ ਭਰਾਵਾਂ ਤੱਕ ਉਹ ਅਚਾਰ ਜ਼ਰੂਰ ਪਹੁੰਚਦਾ ਕਰੀਏ ਅਸੀਂ। ਤੇ ਹੁਣ ਅਚਾਰ ਦਾ ਹੋ ਗਿਆ ਟੇਸਟ ਬਹੁਤ ਕਮਾਲ ਦਾ, ਬਹੁਤ ਵਧੀਆ। ਆਰਡਰ ਤੁਸੀਂ ਕਰਨ ਵਾਸਤੇ ਬਾਈ ਨੂੰ ਫੋਨ ਕਰ ਸਕਦੇ ਹੋ। ਤੇ ਜਦ ਤੱਕ ਹੁਣ ਸਾਡੇ ਦੂਜੇ ਆਰਡਰ ਰੈਡੀ ਹੁੰਦੇ ਨੇ ਤਦ ਤੱਕ ਤੁਸੀਂ ਕਰਨਾ ਛੋਟਾ ਜਿਹਾ ਬ੍ਰੇਕ ਲੈ ਲਓ, ਜਦ ਤੱਕ ਅਸੀਂ ਮੁੜ ਕੇ ਆਉਂਦੇ ਹਾਂ। ਤੇ ਫਾਈਨਲੀ ਸਾਡੇ ਕੋਲ ਆ ਚੁੱਕਿਆ ਜੀ ਇਹਨਾਂ ਦਾ ਨਾਨ ਵੈਜ ਪਲੈਟਰ। ਤੇ ਇਧਰ ਆ ਗਿਆ ਜੀ ਚਰਸੀ ਚਰਸੀ ਟਿੱਕਾ ਹੈ, ਤੰਦੂਰੀ ਮਟਨ, ਤੇ ਇਧਰ ਆ ਗਿਆ ਇਹਨਾਂ ਦਾ ਚਿਕਨ ਮਲਾਈ ਟਿੱਕਾ।
ਇਹ ਚਰਸੀ ਟਿੱਕਾ ਜੀ, ਇਹ ਤੰਦੂਰੀ ਮਟਨ ਜੀ, ਠੀਕ ਹੈ, ਇਹ ਚਿਕਨ ਮਲਾਈ ਟਿੱਕਾ ਬੋਨਲੈਸ ਦੇ ਇਹ ਜਿਹਨੂੰ ਆਪਾਂ ਬਰਰਾ ਵੀ ਕਹਿੰਦੇ ਹਾਂ ਜੀ, ਤੰਦੂਰੀ ਮਟਨ ਪਲੱਸ ਬਰਰਾ।
ਹਾਂ, ਕਿਆ ਬਾਤ ਹੈ ਭਾਜੀ। ਭਾਈ ਇਹ ਤੇ ਨਿੰਬੂ ਨਿੰਬੂ ਪਾਉਣ ਦੀ ਲੋੜ ਹੈਗੀ ਕਿੱਦਾਂ?
ਤੁਸੀਂ ਪਾਓ ਜੀ, ਆਪ ਤਾਂ ਹੀ ਟੇਸਟ ਲਓਗੇ।
ਓਏ ਹੋਏ ਹੋਏ ਹੋਏ, ਅਸਲ ਦੇ ਵਿੱਚ ਨਾ ਇਹ ਨਿੰਬੂ ਜਿਹੜਾ ਹੈ ਨਾ, ਇਹ ਮਟਨ ਤੇ ਨਹੀਂ ਪੈ ਰਿਹਾ, ਇਹ ਜਿਹੜੇ ਨਾ ਸਾਨੂੰ ਨੈਗੇਟਿਵ ਕਮੈਂਟ ਕਰਦੇ ਆ ਉਹਨਾਂ ਦੇ ਜ਼ਖਮਾਂ ਤੇ ਪੈ ਰਿਹਾ। ਕਿਉਂ ਭਾਜੀ, ਪੱਕੀ ਗੱਲ ਹੈ ਨਾ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਇੱਥੇ ਪੰਜਾਬ 'ਚ ਪੰਜਾਬੀ ਹੋਈ ਪੰਜਾਬੀ ਨੂੰ ਦੇਖ ਕੇ ਜਰਦਾ ਨਹੀਂ, ਇਸੇ ਕਰਕੇ ਫਿਰ ਆਹ ਚੀਜ਼ ਆ
ਇਹ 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 ਗੱਲ ਇਹ ਗੱਲ ਬਿਲਕੁਲ ਸਹੀ ਗਈ ਹੈ, ਇਹ ਗੱਲ ਬਿਲਕੁਲ ਸਹੀ ਗਈ ਹੈ ਜੀ।
ਤਾਈਓ, ਇਸੇ ਕਰਕੇ ਇਹ ਨਿੰਬੂ ਆ ਜੀ, ਇਹ ਨਿੰਬੂ ਤੁਹਾਡੇ ਜ਼ਖਮਾਂ ਤੇ ਆ ਇਹ, ਨਾ ਕਿ ਸਾਡੇ ਮਟਨ ਦੇ।
ਨਹੀਂ, ਸਲਾਦ ਫੜਾਏ ਦੋ ਪੈਕੇਟ।
ਕਿਆ ਬਾਤ ਹੈ।
ਸਲਾਦ ਫੜਾਈ ਬੇਟਾ, ਪੈਕੇਟ
ਉਹ ਵਾਹ ਜੀ ਵਾਹ, ਲਾ ਹੱਥ ਨਾਲ ਹੀ ਸ਼ੁਰੂ ਹੁੰਦੇ ਆ ਆਪਾਂ, ਐਡੀ ਬੱਲੇ ਬੱਲੇ।
ਦੋ ਪੈਕੇਟ ਦੇ ਦੇ ਬਸ
ਆਪਾਂ ਕੌਣ ਇੰਨੀ ਟੈਨਸ਼ਨ ਲੈਣੀ, ਕੌਣ ਲਵੇ ਇੰਨੀ ਟੈਨਸ਼ਨ। ਤੇ ਹੁਣ ਵਾਰੀ ਆ ਗਈ ਆਪਣੀ ਟੇਸਟ ਕਰਨ ਦੀ। ਪਹਿਲਾਂ ਕਰਦੇ ਆ ਜੀ ਮਟਨ।
ਬਸ।
ਹੂੰ
ਕੜਾਈ ਚਿਕਨ ਵਾਲਾ ਇੱਕ ਮਟਨ ਬਿਰਿਆਨੀ ਰਹਿ ਗਈ, ਠੀਕ ਹੈ।
ਥੋੜਾ ਹੌਲੀ ਖਾਇਓ, ਗਰਮ ਜ਼ਿਆਦਾ, ਥੋੜੀ ਤੁਹਾਨੂੰ ਮਿਹਨਤ ਕਰਨੀ ਪੈ ਸਕਦੀ ਹੈ ਇਹਦੇ ਉੱਤੇ, ਕਲੀਅਰ ਦੀ ਗੱਲ ਆ। ਓਏ ਹੋਏ, ਚੈੱਕ ਕਰੋ ਇਹਦਾ। ਹੂੰ ਹੂੰ
ਸੈਲਡ, ਚਟਨੀ, ਚਟਨੀ ਲਾ ਕੇ ਦੇਖੋ ਨਾਲ।
ਭਾਜੀ ਕਮਾਲ ਹੈ ਯਾਰ। ਇਹ ਹੈ ਜੀ ਮਲਾਈ ਟਿੱਕਾ, ਮਲਾਈ ਟਿੱਕਾ ਹੈ ਤੁਹਾਡਾ ਨਾ, ਕਮਾਲ ਦਾ ਭਾਜੀ।
ਹਾਂਜੀ ਹਾਂਜੀ,
ਮੇਰੇ ਭਾਈ ਨੇ ਕਿਹਾ ਤੁਹਾਨੂੰ ਸੌਸ ਨਾਲ ਲਾਉਣੀ ਆ,
ਇੱਥੇ ਰੱਖ ਲਓ, ਕੋਈ ਨਹੀਂ ਨਾ।
ਆਪਾਂ ਨੂੰ ਇਹ ਚ ਪਾਉਣਾ
ਪਿਆਜ਼ ਲਓ ਨਾਲ,
ਪਹਿਲੀ ਕਿ ਮੂਲੀ ਲਈ ਹੈ ਭਾਜੀ।
ਜੋ ਮਰਜ਼ੀ ਲਓ ਸਰ, ਹੱਦ ਹੈ ਜੀ।
ਕਿਆ ਬਾਤ ਹੈ ਭਾਜੀ। ਚਰਸੀ ਟਿੱਕਾ ਭਾਜੀ, ਇਹਦੇ ਵਿੱਚ ਚਿਕਨ ਜਿਹੜਾ ਹੁੰਦਾ ਬੋਨਲੈਸ ਹੁੰਦਾ ਚ।
ਹਾਂਜੀ, ਬੋਨਲੈਸ ਜੀ, ਬੋਨਲੈਸ।
ਕਿਆ ਬਾਤ ਹੈ ਜੀ। ਲਓ ਜੀ, ਇਹਨੂੰ ਚੈੱਕ ਕਰੋ, ਇਹ ਹੈ ਜੀ ਚਰਸੀ ਟਿੱਕਾ। ਓਹੋ, ਭਾਈ ਗੱਲ ਦੱਸੋ, ਸੱਚੀ ਗੱਲ ਕਹਿਣੀ ਹੈ, ਤੁਹਾਨੂੰ ਪਤਾ ਵੀ ਅਸੀਂ ਰਿਵਿਊ ਜੈਨੂਅਨ ਦਿੰਦੇ ਆ। ਕਲੀਅਰ ਕਹਿਣ ਲੱਗਾ ਗਾ ਭਾਜੀ, ਮਜ਼ਾ ਆ ਗਿਆ।
Thank you ਜੀ, thank you.
ਜਿਹੜੀ ਕਲੀਅਰ ਦੀ ਗੱਲ ਆ, ਜੈਨੂਅਨਲੀ ਗੱਲ ਆ, ਜੇ ਚੀਜ਼ ਸਵਾਦ ਲੱਗੇ ਉਹਨੂੰ ਸਵਾਦ ਕਹਿਣਾ ਚਾਹੀਦਾ ਹੈ, ਜੇ ਚੀਜ਼ ਨਾ ਸਵਾਦ ਲੱਗੇ ਸ਼ਰੇਆਮ ਕਹਿ ਦੇਣਾ ਸੀ ਭਾਈ ਨੂੰ ਕੋਈ ਗੱਲ ਨਹੀਂ ਪਈ, ਨਹੀਂ ਸਵਾਦ ਸਾਨੂੰ ਸਵਾਦ ਨਹੀਂ ਲੱਗੀ।
ਨਹੀਂ ਨਹੀਂ ਨਹੀਂ, ਠੀਕ ਹੈ ਜੀ, ਠੀਕ।
ਪਰ ਵਾਕਈ ਚੀਜ਼ ਜਿਹੜੀ ਕਮਾਲ ਦੀ ਆ। ਪਰ ਮੇਨ ਗੱਲ ਉਹੀ ਆ, ਆਪਣੇ ਪਿਛਲੇ ਜਿਹੜੇ ਨਿਹੰਗ ਸਿੰਘ ਦੀ ਵੀਡੀਓ ਸੀ ਨਾ, ਉਹਨਾਂ ਨੇ ਇਹੀ ਗੱਲ ਕਿਹਾ ਸੀ, ਜਿਹੜਾ ਮਟਨ ਖਾਣਾ ਨਾ ਉਹ ਸ਼ੇਰਾਂ ਦਾ ਖਾਣਾ ਆ, ਤੇ ਸ਼ੇਰਾਂ ਨੇ ਫਿਰ ਸੌਖੀ ਚੀਜ਼ ਥੋੜ੍ਹੀ ਖਾਣੀ ਆ, ਹਲਕੀ ਫੁਲਕੀ ਤਾਂ ਇੱਦਾਂ ਦੀ ਹੋਵੇ, ਪਿਓਰ ਹੋਵੇ। ਜੇ ਇਹੀ ਚੀਜ਼ਾਂ ਜੇ ਸ਼ਾਮ ਸਵੇਰੇ ਇਹਨੂੰ ਮੈਰੀਨੇਟ ਕਰਕੇ ਰੱਖਿਆ ਹੁੰਦਾ, ਸਵੇਰੇ ਇਹਨੂੰ ਸੇਕ ਕੇ ਰੱਖਿਆ ਹੁੰਦਾ, ਹਾਫ ਕੁੱਕ ਕੀਤਾ ਹੁੰਦਾ, ਸ਼ਾਮ ਨੂੰ ਜਾ ਕੇ ਕਰਦੇ ਨੇ ਹੋਰ ਜ਼ਿਆਦਾ ਨਰਮ ਹੋ ਜਾਣਾ ਸੀ।
ਹਾਂ, ਬਿਲਕੁਲ ਬਿਲਕੁਲ।
ਪਰ ਅਸਲੀ ਰॉ ਜਿਹੜਾ ਜੇ ਅਸੀਂ ਖਾਣਾ, ਆਹ ਮਟਨ ਅਸਲੀ ਰਿਐਲਿਟੀ ਆ। ਤੇ ਇਸ ਚੀਜ਼ ਨੂੰ ਖਾਣ ਲਈ ਵਾਕਈ ਭਾਜੀ ਹੁਣ ਆਉਣਾ ਕਿੱਥੇ ਆ ਇਹ ਦੱਸੋ।
ਭਾਜੀ, ਕਾਲਾ ਚਿਕਨ ਕਾਰਨਰ ਤੇ, ਪੁਰਾਣੀ tractor market, Behera road, Patiala, near Anardana Chowk, back side A C market, car parking.
ਹੂੰ
Mobile number ਹੈਗਾ ਜੀ nine eight one five four five three four double three.
Bhai timing ਕੀ ਆ?
ਸਵੇਰੇ ਸਾਢੇ ਗਿਆਰਾਂ ਤੋਂ ਲੈ ਕੇ ਜੀ ਰਾਤੀ ਸਾਢੇ ਗਿਆਰਾਂ ਵਜੇ ਤੱਕ।
ਰਾਤੀ ਸਾਢੇ ਗਿਆਰਾਂ ਵਜੇ ਤੱਕ।
ਜੀ ਜੀ ਸੈਕਿੰਡ ਸੈਕਿੰਡ ਟਿਊਜ਼ਡੇ ਛੁੱਟੀ ਕਰੀਦੀ ਹੈ ਜੀ ਮਹੀਨੇ 'ਚ ਇੱਕ ਸੈਕਿੰਡ ਟਿਊਜ਼ਡੇ।
ਭਾਈ ਛੁੱਟੀ ਛੁੱਟੀ ਕੋਈ? ਵਾਹ ਜੀ ਵਾਹ,
ਅਚਾਰ ਦੀ ਜਿਹੜੀ ਸਾਡੀ ਹੈਗੀ ਹੈ, ਅਚਾਰ ਸਾਡਾ ਗਰਮੀ ਦੇ ਵਿੱਚ ਦੋ ਤੋਂ ਤਿੰਨ ਮਹੀਨੇ ਦੀ ਗਾਰੰਟੀ ਹੈ, ਸਰਦੀ ਦੇ ਸੀਜ਼ਨ ਦੀ ਗਾਰੰਟੀ ਦਿੰਦੇ ਹਾਂ ਜੀ।
ਕਿਆ ਬਾਤ ਹੈ।
ਬਿਲਕੁਲ।
ਭਾਜੀ ਅਚਾਰ ਦੀ ਕੋਈ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਜਾਂ ਕਿਵੇਂ?
ਭਾਜੀ, ਜੇ ਕੋਈ ਸਪੈਸ਼ਲ ਤੁਸੀਂ, ਵੈਸੇ ਤਾਂ ਸਾਡੇ ਕੋਲ ਅਵੇਲੇਬਲ ਹੁੰਦਾ ਹੀ ਹੈ ਜੀ ਪੰਜ ਦਸ ਪੰਦਰਾਂ ਕਿਲੋ ਜਿੰਨਾ ਚਾਹੀਦਾ।
ਓਕੇ
ਕੋਈ ਜੇ ਤੁਸੀਂ ਸਪੈਸ਼ਲ ਔਨ ਡਿਮਾਂਡ ਪਾਉਣਾ ਤਾਂ ਫਿਰ ਸਾਨੂੰ ਇੱਕ ਦਿਨ ਪਹਿਲਾਂ ਕਾਲ ਕਰ ਦਿਓ, ਤਾਂ ਵੀ ਤਿਆਰ ਮਿਲੇਗਾ।
ਠੀਕ ਹੈ। ਭਾਜੀ ਕੁਰੀਅਰ ਹੋ ਜਾਂਦੇ ਆ
ਮੈਂ ਕਿਹਾ ਜੀ, ਆਲ ਵਰਲਡ 'ਚ ਬੋਲੋ ਜੀ ਕਿਹੜੀ ਥਾਂ ਭੇਜਣਾ,
ਆਲ ਵਰਲਡ ਵਿੱਚ? ਭਾਜੀ ਕੁਰੀਅਰ ਹੋ ਜਾਣਾ, ਜਿੱਥੇ ਮਰਜ਼ੀ ਮਟਨ ਦਾ ਅਚਾਰ, ਜਿਹੜਾ ਮਰਜ਼ੀ ਅਚਾਰ ਮੰਗਾ ਲਓ, ਆਲੂ ਦਾ ਅਚਾਰ ਹੀ ਮਿਲਦਾ ਭਾਜੀ ਉਹਨਾਂ ਕੋਲ ਔਨ ਡਿਮਾਂਡ।
ਉਹ ਔਨ ਡਿਮਾਂਡ ਤਿਆਰ ਹੈ ਜੀ।
ਭਾਜੀ ਗਰਮੀਆਂ ਚ ਆਵਾਂ, ਗਰਮੀਆਂ ਚ ਤੁਹਾਡੇ ਕੋਲ ਆਲੂ ਵਾਲਾ ਅਚਾਰ ਬਣਾ ਕੇ ਲੈ ਕੇ ਜਾਣਾ ਜੀ।
ਮੈਂ ਕਿਹਾ ਸਰ, ਤੁਸੀਂ ਕਾਲ ਕਰਿਓ, ਤੁਹਾਡੇ ਕੋਲ ਘਰ ਭੇਜਾਂਗੇ ਜੀ ਡਿਲੀਵਰ।
ਓਹ ਕੀ ਬਾਤ ਹੈ ਭਾਜੀ, thank you so much ਭਾਜੀ।
Thank you.
ਤੇ ਹੁਣ ਤੁਸੀਂ ਕਰਨਾ ਕੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਅਸੀਂ ਟੇਸਟੀ ਜਿਹਾ ਚਿਕਨ ਫਿਨਿਸ਼ ਕਰਦੇ ਆ, ਮਟਨ ਫਿਨਿਸ਼ ਕਰਦੇ ਆ, ਤਦ ਤੱਕ ਤੁਸੀਂ ਹੁਣ ਕਰ ਲਓ ਵੀਡੀਓ ਨੂੰ ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਇਲਾਕੇ ਚੋਂ, ਕਿਹੜੇ ਕਿਹੜੇ ਸਿਟੀ ਚੋਂ, ਕਿਹੜੇ ਕਿਹੜੇ ਜ਼ਿਲ੍ਹੇ ਚੋਂ ਤੇ ਕਿਹੜੇ ਕਿਹੜੇ ਕੰਟਰੀ ਚੋਂ ਵਿੱਚੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਤੇ ਸਾਨੂੰ ਸਪੋਰਟ ਕਰ ਰਹੇ ਹੋ। So thank you so much ਜੀ।